ਸਰਦਾਰ ਕਰਮਬੀਰ ਸਿੰਘ ਸਵਾਲ ਨੰਬਰ 1001 ਜੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਮਾਨਯੋਗ ਖੇਤੀਬਾੜੀ ਮੰਤਰੀ ਜਵਾਬ ਦੇਣਗੇ ਧੰਵਾਦ ਸਪੀਕਰ ਸਾਹਿਬ ਮੈਂ ਮਾਨਯੋਗ ਮੈਂਬਰ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਦਸੂਹਾ ਬਲਾਕ ਦੇ ਤਲਵਾੜਾ ਪਿੰਡ ਦੇ ਸੰਧਰੀ ਨੂੰ ਜਾਣ ਲਈ ਪੱਕਾ ਰਸਤਾ ਹਿਮਾਚਲ ਪ੍ਰਦੇਸ਼ ਦੀ ਸਾਈਡ ਤੋਂ ਆਉਂਦਾ ਹੈ ਜੀ ਕਰਮਬੀਰ ਜੀ ਮਾਨਯੋਗ ਸਪੀਕਰ ਸਾਹਿਬ ਮੈਂ ਇਹ ਦੱਸਣਾ ਚਾਹੁੰਨਾ ਕਿ ਸਾਡੇ ਕੰਢੀ ਦੇ ਤਲਵਾੜਾ ਦਾ ਜਿਹੜਾ ਪਿੰਡ ਹੈ ਸਧਾਣੀ ਇਹ ਬਾਰਡਰ ਕ੍ਰੋਸ ਕਰਕੇ ਇਸ ਪਿੰਡ ਦੇ ਵਿੱਚ ਜਾਣਾ ਪੈਂਦਾ ਹਮਾਚਲ ਦਾ ਔਰ ਬੜੀ ਮੰਦਭਾਗੀ ਗੱਲ ਹੈ ਕਿ ਸਾਡੇ ਇਸ ਪਿੰਡ ਨੂੰ ਜਾਣ ਵਾਸਤੇ ਲੋਕਾਂ ਨੂੰ ਟੋਲ ਟੈਕਸ ਦੇਣਾ ਪੈਂਦਾ ਔਰ ਹਮਾਚਲ ਦਾ ਜਿਹੜਾ ਰਸਤਾ ਆ ਉਹਦੇ ਉੱਤੇ ਵੀ ਪੁਲ ਬਣਿਆ ਹੋਇਆ ਉਹ ਵੀ ਟੁੱਟ ਚੁੱਕਿਆ ਹੈ ਇਸ ਵਾਰ ਜਦੋਂ ਬਰਸਾਤ ਪਈ ਹੈ ਔਰ ਪੰਜਾਬ ਦਾ ਪਹਿਲਾ ਪਿੰਡ ਹੋਣਾ ਕਿ ਜਿਸ ਨੂੰ ਪੰਜਾਬ ਵੱਲੋਂ ਰਸਤਾ ਨਹੀਂ ਹੈਗਾ ਮਹਿਮਾਨ ਜੋਗ ਮੰਤਰੀ ਸਾਹਿਬ ਨੇ ਪੁੱਛਣਾ ਚਾਹੁੰਦਾ ਕਿ ਸਰਕਾਰ ਵੱਲੋਂ ਕੋਈ ਐਹੋ ਜਿਹਾ ਪ੍ਰਵੀਜ਼ਨ ਹੈ ਕਿ ਇਹਨੂੰ ਪੰਜਾਬ ਦੀ ਤਰਫ ਤੋਂ ਰਸਤਾ ਲਾ ਦਿੱਤਾ ਜਾਵੇ ਮਾਨਯੋਗ ਮੰਤਰੀ ਜੀ ਸਪੀਕਰ ਸਾਹਿਬ ਮੈਂ ਮੈਂਬਰ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਤਸੂਹਾ ਬਲਾਕ ਦੇ ਤਲਵਾੜਾ ਪਿੰਡ ਸਿਧਾਣੀ ਨੂੰ ਜਾਣ ਲਈ ਪੱਕਾ ਰਸਤਾ ਹਮਾਚ ਪ੍ਰਦੇਸ਼ ਦੇ ਏਰੀਆ ਵਾਲਾ ਸਾਈਡ ਤੋਂ ਤਾਂ ਹੈ ਹੀ ਇਹ ਸੜਕ ਕੋਈ 2 ਕਿਲੋ 20.2 ਕਿਲੋਮੀਟਰ 20. ਇਹ ਸੜਕ ਦੀ ਪਿਛਲੀ ਵਾਰ ਮੁਰੰਮਤ ਸਾਲ 16 ਵਿੱਚ ਹੋਈ ਸੀ। ਇਹ ਸੜਕ ਹੁਣ ਮੁਰੰਮਤ ਲਈ ਡਿਊ ਹੈ ਪਰੰਤੂ ਭਾਰਤ ਸਰਕਾਰ ਵੱਲੋਂ ਆਰਡੀਐਫ ਨਾ ਦਿੱਤੇ ਜਾਣ ਕਾਰਨ ਫੰਡਾਂ ਦੀ ਘਾਟ ਹੋਣ ਕਾਰਨ ਇਹ ਸੜਕ ਦੀ ਮੁਰੰਮਤ ਨਹੀਂ ਕੀਤੀ ਜਾ ਸਕੀ। ਇਹ ਸੜਕ ਤੇ ਪੈਂਦੇ ਕਾਜ ਕਾਜਵੇ ਭਾਰੀ ਪ੍ਰਸਾਦ ਦੇ ਕਾਰਨ ਰੁੜ ਗਿਆ ਸੀ। ਇਹ ਜਿਸ ਨੂੰ ਦੁਬਾਰਾ ਬਣਾਉਣ ਲਈ ਤਕਰੀਬਨ 1 ਕਰੋੜ ਰੁਪਏ ਦਾ ਖਰਚਾ ਆਵੇਗਾ। ਇੱਥੇ ਇਹ ਵਿਸ਼ੇਸ਼ ਵਰਣਜੋਗ ਹੈ ਪੰਜਾਬ ਦੇ ਏਰੀਏ ਵਿੱਚੋਂ ਪਿੰਡ ਸਦਾਣੀ ਨੂੰ ਕੋਈ ਵੀ ਪੱਕਾ ਰਸਤਾ ਨਹੀਂ ਜੋ ਕੱਚਾ ਰਸਤਾ ਪਿੰਡ ਸਦਾਣੀ ਨੂੰ ਪੰਜਾਬ ਸਾਈਡ ਤੋਂ ਜਾਂਦਾ ਹੈ ਉਸ ਦੀ ਲੰਬਾਈ 2.25 ਕਿਲੋਮੀਟਰ ਹੈ ਜਿਸ ਤੋਂ 212 ਮੀਟਰ ਖੜਦਾ ਹਿੱਸਾ ਪੈਂਦਾ ਇਸ ਰਸਤੇ ਨੂੰ ਪੱਕਾ ਕਰਨ ਲਈ ਤਕਰੀਬਨ 2 ਕਰੋੜ 45 2 ਕਰੋੜ 45 ਲੱਖ ਰੁਪਏ ਦੀ ਜ਼ਰੂਰਤ ਹੈ ਹਾਲ ਦੀ ਕੜੀ ਇਹ ਕੱਚਾ ਰਸਤਾ ਪੱਕਾ ਕਰਨ ਲਈ ਕਿਸੇ ਵੀ ਸਕੀਮ ਦੀ ਮਨਜ਼ੂਰ ਨਹੀਂ ਸਰਕਾਰ ਕਿਸੇ ਵੀ ਸਕੀਮ ਦੀ ਮਨਜ਼ੂਰ ਹੋਣ ਤੇ ਰਸਤਾ ਪੱਕਾ ਕਰਨ ਲਈ ਵਿਚਾਰ ਵਿੱਚ ਲਿਆ ਲਿਆ ਜਾਵੇਗਾ ਜੇ ਕੋਈ ਹੋਰ ਪਹਿਲਾਂ ਕੋਈ ਆਰਡੀਐਫ ਪ੍ਰਬੰਧ ਕਰਕੇ ਰੁਕਿਆ ਪਿਆ ਹੋਇਆ ਕੋਈ ਹੋਰ ਪ੍ਰਬੰਧ ਕੀਤਾ ਗਿਆ ਤਾਂ ਜਲਦੀ ਜਿਹੜੇ ਪਾਸੋਂ ਮੈਂਬਰ ਸਾਹਿਬ ਕਹਿੰਦੇ ਨੇ ਉਸ ਪਾਸੋਂ ਜੋੜ ਦਿੱਤਾ ਜੀ ਥੈਂਕ ਯੂ ਥੈਂਕ ਯੂ ਜੀ ਕਰਮਜੀਤ ਜੀ ਪਿਆ ਕਿ ਇਹ ਜਿਹੜਾ ਰਸਤਾ ਆ ਪਿੰਡ ਵਾਲਿਆਂ ਨੇ ਬੜੀ ਵੱਡੀ ਮੰਗਿਆ ਪੰਜਾਬ ਦੇ ਨਾਲ ਟੁੱਟਿਆ ਹੋਇਆ ਪਿੰਡ ਆ ਔਰ ਮੇਰੀ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਜਿਹੜਾ ਰਸਤਾ ਹੈ ਪੰਜਾਬ ਸਾਈਡ ਤੋਂ ਬਣਾਇਆ ਜਾਵੇ ਧੰਨਵਾਦ ਥੈਂਕ ਯੂ ਸ਼੍ਰੀਮਤੀ ਅਰੁਣਾ ਚੌਧਰੀ